ਹਰ ਕੋ ਨਾਮ ਜਪ, ਕਰਮ ਤੇ ਜੋ ਧਰਮ ਖੜਾ ਹੈ ਉਹੀ ਨਿਰਮਲ ਹੈ, ਉਹੀ ਸ੍ਰੇਸ਼ਟ ਧਰਮ ਹੈ। ਭਾਵ ਜਪ ਹੀ ਸ੍ਰੇਸ਼ਟ ਧਰਮ ਹੈ, ਜਪ ਹੀ ਨਿਰਮਲ ਕਰਮ ਹੈ। ਦਾਨ ਤੇ ਬੜਾ ਕਰਦਾ ਹੈ, ਜਪ ਨਹੀਂ ਕਰਦਾ। ਇਸ ਦਾਨ ਦੇ ਚੋਂ ਅਭਿਮਾਨ ਪੈਦਾ ਹੋਵੇਗਾ, ਹੰਕਾਰ ਦੀ ਬਦਬੂ ਆਵੇਗੀ, ਨਿਰੰਕਾਰ ਦੀ ਸੁਗੰਧੀ ਨਹੀਂ। ਸੇਵਾ ਤੇ ਬੜੀ ਕਰਦਾ ਹੈ, ਜਪ ਨਹੀਂ ਕਰਦਾ। ਇਹਦੀ ਸੇਵਾ ਦੇ ਵਿੱਚ ਵੀ ਕਠੋਰਤਾ ਹੋਵੇਗੀ, ਦਇਆ ਨਹੀਂ। ਪਾਠ ਤੇ ਬੜਾ ਕਰਦਾ ਹੈ, ਪਰ ਮਨ ਨੂੰ ਨਹੀਂ ਜੋੜਦਾ। ਅਗਿਆਨਤਾ ਬਣੀ ਰਹੇਗੀ, ਬਣੀ ਰਹੇਗੀ। ਜੈਸੇ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥ 'ਚ ਹੋਵੇ, ਮੇਰੀ ਭੁੱਖ ਤੇ ਨਹੀਂ ਮਿਟੇਗੀ, ਭੁੱਖ ਤੇ ਮਿਟੇਗੀ ਖਾਣ ਨਾਲ। ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ੍ਹ ਰਿਹਾ, ਇਸ ਵਿੱਚ ਮੇਰਾ ਮਨ ਨਹੀਂ ਜੁੜਿਆ, ਤੋ ਖਿਮਾ ਕਰਨੀ ਕੁਛ ਵੀ ਨਹੀਂ ਹੋਵੇਗਾ, ਕੁਛ ਵੀ ਨਹੀਂ ਹੋਵੇਗਾ। ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ, ਫਿਰ ਬਾਅਦ ਵਿੱਚ ਹੋਰ ਵਿਚਾਰਾਂ। ਜਪ ਕਿਵੇਂ ਕਰੀਏ? ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ, ਨਹੀਂ ਹੈ। ਫਿਰ ਮੈਂ ਅਰਜ਼ ਕਰਾਂ, ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ Gurbani ਕਰੇਗੀ। ਪੰਕਤੀ ਤੁਹਾਨੂੰ ਸੁਣਾਵਾਂ। ਤਜ ਭਰਮ ਕਰਮ ਬਿਦ ਨਿਖੇਧ, ਰਾਮ ਨਾਮ ਲੇਹੀ ਬਿਦ ਨਿਖੇਧ। ਕੋਈ ਵਿਧੀ ਨਹੀਂ, ਵਿਧੀ ਨਿਸ਼ੇਧ, ਕੋਈ ਢੰਗ ਨਹੀਂ ਹੈ, ਕੋਈ ਤਰੀਕਾ ਨਹੀਂ ਹੈ। ਇਹ ਭਗਤ ਕਬੀਰ ਜੀ ਦੀ ਪੰਕਤੀ ਹੈ। ਕਬੀਰ ਕਹਿੰਦੇ ਨੇ ਮੇਰੇ ਕੋਲ ਢੰਗ ਨਾ ਪੁੱਛੋ, ਕਿਉਂਕਿ ਢੰਗ ਹੈ ਹੀ ਨਹੀਂ, ਹੈ ਹੀ ਨਹੀਂ। ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਿਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਹੈ, ਭਗਤਾਂ ਦੇ ਚੋਂ ਪਹਿਲੇ ਰੱਖਿਆ, ਕਹਿੰਦਾ ਕੋਈ ਢੰਗ ਨਹੀਂ, ਵਿਧੀ ਨਿਸ਼ੇਧ, ਕੋਈ ਵਿਧੀ ਨਹੀਂ, ਮੇਰੇ ਕੋਲ ਕੋਈ ਵਿਧੀ ਨਾ ਪੁੱਛੋ। ਦਰਅਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ, ਛੱਤੀ ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਢੰਗ ਦੱਸੋ ਖਾਣ ਦਾ, ਕਿਵੇਂ ਖਾਈਏ, ਤਾਂ ਇੱਕ ਗੱਲ ਸਪਸ਼ਟ ਹੋ ਗਈ, ਇਹਨੂੰ ਭੁੱਖ ਨਹੀਂ ਲੱਗੀ, ਭੁੱਖ ਨਹੀਂ ਲੱਗੀ। ਕਦੀ ਭੁੱਖਾ ਢੰਗ ਪੁੱਛਦਾ?
ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਹੈ? ਠੰਡਾ ਪਾਣੀ ਦਾ ਗਿਲਾਸ, ਕੋਲਡ ਡਰਿੰਕ, ਸ਼ਰਬਤ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਦੋ, ਤੋ ਗੱਲ ਸਾਫ਼ ਹੋ ਗਈ, ਪਿਆਸ ਨਹੀਂ ਲੱਗੀ। ਪਿਆਸਾ ਕਦੀ ਢੰਗ ਪੁੱਛਦਾ ਹੈ? ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ, ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ। ਜੋ ਢੰਗ ਪਿਆ ਪੁੱਛਦਾ ਹੈ, ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ, ਅਜੇ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ। ਕਬੀਰ ਇਹ ਕਹਿ ਰਹੇ ਨੇ। ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ, ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀਏ? ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ? ਇਹ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ, ਭੁੱਖ ਨਹੀਂ ਹੈ। ਔਰ ਢੰਗ ਦੱਸਣ ਵਾਲੇ ਖਿਮਾ ਕਰਨੇ, ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਹੈ। ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਨੇ। ਤਜ ਭਰਮ ਕਰਮ ਬਿਦ ਨਿਖੇਦ, ਰਾਮ ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹ। ਹੁਣ ਮੈਂ ਫਿਰ ਅਰਜ਼ ਕਰਾਂ, ਫਿਰ ਵੀ ਇੱਕ ਢੰਗ ਹੈ। ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪਿਆ ਕਬੀਰ ਦੀ ਬੋਲਾਂ ਨੂੰ ਲੈ ਕੇ, ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ। ਧਿਆਨ ਨਾਲ ਸੁਣਨਾ, ਕੋਈ ਢੰਗ ਨਹੀਂ ਹੈ। ਅਗਰ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ, ਇਹਨੂੰ ਭੁੱਖ ਨਹੀਂ ਹੈ। ਢੰਗ ਪੁੱਛਦਾ ਹੈ ਪੀਣ ਦਾ, ਇਹਨੂੰ ਪਿਆਸ ਨਹੀਂ ਹੈ। ਕੋਈ ਢੰਗ ਨਹੀਂ ਹੈ। ਪਿਆਸ ਹੋਣੀ ਚਾਹੀਦੀ ਹੈ। ਕੋਈ ਢੰਗ ਨਹੀਂ ਹੈ, ਭੁੱਖ ਹੋਣੀ ਚਾਹੀਦੀ ਹੈ। ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ, ਅਜੇ ਨਾਮ ਜਪਣ ਦੀ ਤੜਪ ਨਹੀਂ ਹੈ, ਅਜੇ ਖਿੱਚ ਨਹੀਂ ਹੈ, ਅਜੇ ਪਿਆਸ ਨਹੀਂ ਹੈ, ਅਜੇ ਭੁੱਖ ਨਹੀਂ ਪੈਦਾ ਲੱਗੀ। ਸਾਚੇ ਨਾਮ ਕੀ ਲਾਗੇ ਭੂਖ ਅਜੇ ਕੋਈ ਨਹੀਂ, ਅਜੇ ਨਹੀਂ ਹੈ। ਤਾਂ ਹੀ ਜਗ੍ਹਾ ਜਗ੍ਹਾ ਤੇ ਢੰਗ ਪਿਆ ਪੁੱਛਦਾ। ਮੈਂ ਫਿਰ ਅਰਜ਼ ਕਰਾਂ, ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪੈਂਦੀ, ਅੱਖਾਂ 'ਚ ਨਹੀਂ ਪਾਣੀ ਪੈਂਦੀ, ਕੰਨਾਂ ਦੇ 'ਚ ਨਹੀਂ। ਫਿਰ ਵੀ ਇੱਕ ਢੰਗ ਹੈ। ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨ 'ਚ ਪਾਵਾਂ, ਇਹਦੇ ਰਾਹੀਂ ਮੇਰੇ ਮਿਹਦੇ 'ਚ ਪ੍ਰਵੇਸ਼ ਨਹੀਂ ਕਰੇਗੀ, ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ। ਮੈਂ ਅੱਖਾਂ 'ਚ ਪਾ ਲਵਾਂ, ਉਹਦੇ 'ਚ ਨਮਕ ਮਿਰਚ ਹੋਵੇਗਾ, ਅੱਖਾਂ ਦੇ 'ਚ ਪਾਣੀ ਆ ਜਾਏਗਾ, ਅੱਖਾਂ ਤੇ ਖਰਾਬ ਹੋਣਗੀਆਂ। ਮੈਂ ਨੱਕ ਦੇ 'ਚ ਪਾਵਾਂ ਤੇ ਨਿੱਛਾਂ ਆਉਣਗੀਆਂ। ਇਹ ਦੁਆਰ ਨਹੀਂ ਹੈ।
ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪਏਗੀ, ਮੂੰਹ ਦੇ ਰਾਹੀਂ ਅੰਦਰ ਜਾਏਗਾ। ਕੋਈ ਢੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ, ਫਿਰ ਵੀ ਇੱਕ ਢੰਗ ਹੈ। ਕੀ ਢੰਗ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਦੱਸਦੇ ਨੇ, ਰਸਨਾ ਨਾਮ ਜਪੋ ਤਬ ਮਥੀਏ, In ਬਿਧ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪਣਾ ਔਰ ਕੀ ਹੈ, ਕੋਈ ਅੱਖਾਂ ਨਾਲ ਥੋੜੀ ਜਪਣਾ, ਨੱਕ ਨਾਲ ਥੋੜੀ ਜਪਣਾ, ਕੰਨਾਂ ਨਾਲ ਥੋੜੀ ਜਪਣਾ। ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ, ਜਪਣਾ ਤੇ ਜ਼ਬਾਨ ਨਾਲ। ਰਸਨਾ ਨਾਮ ਜਪੋ ਤਬ ਮਥੀਏ, In ਬਿਧ ਅੰਮ੍ਰਿਤ ਪਾਓ। ਇਸ ਵਿਧੀ ਨਾਲ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਹੁਣ ਮੈਂ ਅਰਜ਼ ਕਰਾਂ, ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ। ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ। ਪਕਾਉਣ ਨਾਲ ਭੁੱਖ ਨਹੀਂ ਮਿਟੇਗੀ। ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਰੋਟੀ ਕਮਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ, ਰੋਟੀ ਪਕਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ। ਸਾਰਾ ਦਿਨ ਰਸੋਈ ਦੇ ਚ ਰਿਹਾ ਤੇ ਭੋਜਨ ਬਣਾਉਂਦਾ ਰਿਹਾ, ਭੁੱਖ ਨਹੀਂ ਮਿਟੇਗੀ, ਨਹੀਂ ਮਿਟੇਗੀ। ਸਾਰਾ ਦਿਨ ਬਾਣੀ ਪੜ੍ਹਦਾ ਰਿਹਾ, ਭੋਜਨ ਬਣਾਉਣਾ ਹੈ, ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੀ ਰਹੀਏ, ਭੋਜਨ ਬਣਦਾ ਹੈ। ਹੁਣ ਇਹਨੂੰ ਖਾਣਾ ਵੀ ਤੇ ਹੈ ਨਾ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਉਹਨੂੰ ਖਾਣ ਦਾ ਢੰਗ ਕੀ ਹੈ? ਜਿਵੇਂ ਭੋਜਨ ਦੀ ਬੁਰਕੀ ਦਾ ਢੰਗ ਹੈ, ਮੂੰਹ 'ਚ ਪਾਣੀ ਪਏਗੀ, ਤਿਵੇਂ ਨਾਮ ਜਪਣ ਦਾ ਢੰਗ ਹੈ, ਜ਼ਬਾਨ ਨੇ ਤੇ ਭਜਨ ਕਰਨਾ ਹੈ, ਬਣਾਉਣਾ ਹੈ, ਜਪ ਨੂੰ ਰੱਖ ਦੇਣਾ ਹੈ, ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ, ਅੱਖਾਂ ਦੇ ਰਾਹੀਂ ਨਹੀਂ, ਮੂੰਹ ਦੇ ਰਾਹੀਂ ਵੀ ਨਹੀਂ, ਨੱਕ ਦੇ ਰਾਹੀਂ ਵੀ ਨਹੀਂ। ਇਹ ਢੰਗ ਹੈ। ਗਾਵੀਏ ਸੁਣੀਏ ਮਨ ਰਖੀਏ ਭਾਵ। ਕਹਿੰਦੇ ਨੇ ਰੋਟੀ ਕਮਾਣਾ ਔਖਾ ਹੈ, ਪਕਾਣਾ ਔਖਾ ਹੈ, ਖਾਣਾ ਤੇ ਬੜਾ ਸੌਖਾ ਹੈ, ਸਾਰੇ ਖਾ ਸਕਦੇ ਨੇ ਆਰਾਮ ਨਾਲ। ਕਮਾਣਾ ਔਖਾ ਹੈ, ਪਕਾਣਾ ਔਖਾ ਹੈ। ਦੂਜੀ ਮੈਂ ਅਰਜ਼ ਕਰਾਂ, ਭਜਨ ਇਹ ਆਤਮਾ ਦੀ ਖੁਰਾਕ ਹੈ, ਮਨ ਦੀ ਖੁਰਾਕ ਹੈ, ਇਹ ਵੀ ਭੋਜਨ ਹੈ, ਅਧਿਆਤਮਿਕ ਭੋਜਨ ਹੈ।
ਇਹ ਕਮਾਣਾ ਤੇ ਬੜਾ ਸੌਖਾ ਹੈ, ਪਕਾਣਾ ਤੇ ਬੜਾ ਸੌਖਾ ਹੈ, ਖਾਣਾ ਬੜਾ ਔਖਾ ਹੈ। ਜੇ ਕੋ ਖਾਵੇ, ਇਸ ਵਾਸਤੇ ਸਤਿਗੁਰ ਕਹਿੰਦੇ ਨੇ ਕੋਈ ਖਾਵੇ ਤੇ ਸਹੀ, ਖਾਂਦੇ ਨਹੀਂ ਕੋਈ, ਭੁੱਖੇ ਦੇ ਭੁੱਖੇ ਰਹਿ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ, ਮੇਰੇ ਮਨ ਨੇ ਇੱਕ ਮਿੰਟ ਵੀ ਨਹੀਂ ਸੁਣਿਆ, ਭੁੱਖੇ ਦਾ ਭੁੱਖਾ ਰਹਿ ਜਾਵਾਂਗਾ, ਕੁਝ ਵੀ ਨਹੀਂ। ਪਕਾਉਣ ਨਾਲ ਤੇ ਭੁੱਖ ਨਹੀਂ ਮਿਟਦੀ। ਸਾਰਾ ਦਿਨ ਰਾਮ ਰਾਮ ਰਟਦਾ ਰਿਹਾ, ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ, ਕੋਈ ਆਨੰਦ ਨਹੀਂ, ਕੋਈ ਖੇੜਾ ਨਹੀਂ। ਇਹਨੇ ਭੋਜਨ ਬਣਾਇਆ ਹੈ, ਥੱਕ ਜਾਏਗਾ, ਰਾਮ ਰਾਮ ਜਪਦਿਆਂ ਥੱਕ ਜਾਏਗਾ, ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ। ਇਹ ਵੀ ਮੈਂ ਔਰ ਥੱਕੇ ਮੈਂ ਦੇਖਦਾ, ਟੁੱਟੇ ਮੈਂ ਦੇਖਦਾ, ਥੱਕ ਗਏ। ਇਹ ਤੇ ਥਕੇਵਾਂ ਲਹਿ ਜਾਣਾ ਚਾਹੀਦਾ ਸੀ, ਲਹਿ ਸਕਦਾ ਸੀ। ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ, ਭੁੱਖ ਮਿਟ ਜਾਣੀ ਸੀ, ਥਕੇਵਾਂ ਲਹਿ ਜਾਣਾ ਸੀ, ਪਕਾਉਣ ਦਾ ਵੀ ਥਕੇਵਾਂ ਲਹਿ ਜਾਣਾ ਸੀ। ਜੇ ਕਿਧਰੇ ਇਹ ਛਕ ਲੈਂਦਾ, ਸ਼ਬਦ ਦਾ ਛਕਣਾ ਕੀ ਹੈ? ਜੇ ਕੋ ਖਾਵੇ ਜੇ ਕੋ ਭੁੰਚੇ। ਜ਼ਬਾਨ ਨੇ ਭੋਜਨ ਬਣਾਇਆ ਹੈ, ਵਾਹਿਗੁਰੂ ਵਾਹਿਗੁਰੂ, ਇਹ ਭੋਜਨ ਤੇ ਬਣ ਗਿਆ, ਇਹਦਾ ਛਕਣਾ ਹੀ ਔਖਾ ਹੈ। ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ। ਜਿਹੜਾ ਪਹਿਲੇ ਹੀ ਬੋਲਦਾ ਪਿਆ ਤੇ ਸੁਣੇਗਾ ਕੀ? ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ, ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਹੈ। ਆਮ ਤੁਸੀਂ ਸਾਰੇ ਸਿਆਣੇ ਬੈਠੇ, ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ। ਮਨ ਨੇ ਸੁਣਨਾ ਹੈ ਤਾਂ ਮਨ ਨੂੰ ਖਾਮੋਸ਼ ਹੋਣਾ ਪਏਗਾ, ਮਨ ਨੂੰ ਚੁੱਪ ਰੱਖਣਾ ਪਏਗਾ। ਮਨ ਨੂੰ ਚੁੱਪ ਰੱਖਣਾ ਹੀ ਮਨ ਦੀ ਇਕਾਗਰਤਾ ਹੈ, ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ। ਮਨ ਚੁੱਪ ਨਹੀਂ ਕਰਦਾ, ਉੱਕੀ ਨਹੀਂ ਕਰਦਾ। ਬੜੇ ਲੰਬੇ ਸਮੇਂ ਤੋਂ ਇਹ ਗੱਲ ਪਕੜ ਦੇ ਚ ਆਈ ਸੀ ਕਿ ਚੁੱਪ ਰਹਿਣ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੈ, ਮਨ ਚੁੱਪ ਕਰੇ। ਕੁਛ ਇੱਕ ਨੇ ਇਸ ਗੱਲ ਨੂੰ ਸਮਝਿਆ ਨਾ, ਤੇ ਕੁਛ ਇੱਕ ਨੇ ਤਰੀਕਾ ਇਹ ਅਪਣਾਇਆ, ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ, ਚੁੱਪ ਕਰ ਜਾਂਦੇ ਆ, ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਏ। ਤਾਂ ਉਹਨਾਂ ਨੂੰ ਆਖਿਆ ਗਿਆ ਮੌਨੀ। ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ, ਤਾਂ ਫਿਰ ਪਰਮਾਤਮਾ ਜ਼ਬਾਨ ਦਿੰਦਾ ਹੀ ਨਾ, ਇਹ ਤੇ ਬੋਲਣ ਵਾਸਤੇ ਦਿੱਤੀ ਹੈ।
ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ, ਔਰ ਵਰਤੋਂ ਨਾ ਕਰੋ, ਯਕੀਨ ਜਾਣੋ ਕਮਜ਼ੋਰੀ ਆ ਜਾਏਗੀ। ਅੱਖਾਂ ਤੇ ਕੋਈ ਪੱਟੀ ਬੰਨ੍ਹ ਲਵੇ, ਤਿੰਨ ਚਾਰ ਸਾਲ ਖੋਲੇ ਹੀ ਨਾ, ਅੰਧਾ ਹੋ ਜਾਏਗਾ। ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ, ਅੰਧਾ ਹੋਵੇਗਾ, ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ, ਇਸਤੇਮਾਲ ਨਹੀਂ ਕੀਤਾ। ਇਹ ਤੇ ਹੁਣ ਸਾਇੰਟਿਸਟ ਵੀ ਐਸਾ ਕਹਿਣ ਲੱਗ ਪਏ ਨੇ, ਕੋਈ ਬੋਲੇ ਹੀ ਨਾ ਦੋ ਚਾਰ ਸਾਲ, ਯਕੀਨ ਜਾਣੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ। ਮੈਂ ਦੋ ਚਾਰ ਮੌਨੀ ਆਪਣੇ ਸਿੱਖ ਜਗਤ ਵਿੱਚ ਦੇਖੇ ਜਿਨ੍ਹਾਂ ਨਾਲ ਲਕਬ ਜੁੜਿਆ ਹੋਇਆ ਮੌਨੀ ਜੀ। ਇੱਕ ਦੋ ਤੇ ਗੁਜ਼ਰ ਗਏ, ਇੱਕ ਦੋ ਹੈਗੇ ਨੇ। ਬਾਰਾਂ ਸਾਲ ਬਾਅਦ ਮੌਨ ਖੋਲਿਆ, ਆਵਾਜ਼ ਬਿਲਕੁਲ ਮਾਦੀਨ ਹੋ ਗਈ, ਬਾਰੀਕ ਹੋ ਗਈ। ਬੜਾ ਜ਼ੋਰ ਦਾ ਬੋਲਦੇ ਨੇ ਤਾਂ ਕਿਧਰੇ ਪੱਲੇ ਪੈਂਦਾ। ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ, ਥਥਲਾ ਜਾਂਦੇ ਨੇ। ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੇ, ਬੋਲੇ ਹੀ ਨਹੀਂ। ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਲਾਵੇ, ਸੋਚ ਸ਼ਕਤੀ ਤੋਂ ਕੰਮ ਨਾ ਲਵੇ, ਯਕੀਨ ਜਾਣੋ ਮੂੜ ਦਾ ਮੂੜ ਰਹਿ ਜਾਏਗਾ। ਜਿਵੇਂ ਲੋਹਾ ਵਰਤਣ ਦੇ ਚ ਬਣਿਆ ਰਵੇ ਤੇ ਲੰਬੇ ਸਮੇਂ ਤੱਕ ਰਹਿੰਦਾ ਹੈ, ਉਂਝ ਪਿਆ ਰਹੇ ਤੇ ਜ਼ੰਗਾਲ ਖਾ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕੰਮ ਨਾ ਲਓ, ਕਮਜ਼ੋਰ ਹੋ ਜਾਏਗਾ। ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ, ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ। ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ, ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦੇ। ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ, ਪਰਮਾਤਮਾ ਨੇ ਨਿਯਮ ਬਣਾਇਆ। ਤੋ ਕਈਆਂ ਨੇ ਐਸਾ ਸਮਝਿਆ, ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ, ਸ਼ਾਇਦ ਮਨ ਚੁੱਪ ਕਰ ਜਾਏ। ਗੁਰੂ ਨਾਨਕ ਸਮਝਾਉਂਦੇ ਨਹੀਂ, ਚੁੱਪ ਹੈ ਚੁੱਪ ਨਾ ਹੋਵਈ। ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ, ਨਹੀਂ ਕਰੇਗਾ। ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ। ਚੁੱਪੈ ਚੁੱਪ ਨਾ ਹੋਵਈ ਜੇ ਲਾਹੇ ਰਿਆ ਲਿਵਤਾਰ। ਤੂੰ ਇੱਕ ਲਿਵਤਾਰ ਕਈ ਸਾਲਾਂ ਤੱਕ ਚੁੱਪ ਕਰ, ਤਾਂ ਵੀ ਮਨ ਚੁੱਪ ਨਹੀਂ ਕਰੇਗਾ, ਬੋਲਦਾ ਰਹੇਗਾ, ਬੋਲਦਾ ਰਹੇਗਾ। ਮਨ ਦਾ ਸੁਭਾਅ ਹੈ ਬੋਲਣਾ। ਇਹਦਾ ਬੋਲਣਾ ਕਿਵੇਂ ਬੰਦ ਕਰੀਏ? ਇਹਦਾ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ।
ਚਰਨ ਗਹੋਂ ਬਕੋਂ ਸੁਭ ਰਸਨਾ ਦੀਜੇ ਪ੍ਰਾਨ ਅਕੋਰ। ਵਕਤੇ ਤੋਂ ਪੰਜਾਬੀ ਰੂਪ ਬਣਿਆ ਬਕਤਾ, ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ। ਚਰਨ ਗਹੋਂ ਬਕੋਂ ਸੁਭ ਰਸਨਾ, ਬਕੋਂ ਦੇ ਇੱਥੇ ਅਰਥ ਨੇ ਬੋਲਣਾ, ਬੋਲਣਾ। ਇਸ ਜ਼ਬਾਨ ਨਾਲ ਮੈਂ ਸੁਭ ਬਕਦਾ, ਇੰਜ ਕਹਿ ਲਓ। ਬਕੋਂ ਸੁਭ ਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ। ਇਹਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਹਾਂ। ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ, ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ। ਬੋਲਣ ਨੂੰ ਵਕਤਵ ਕਹਿੰਦੇ ਨੇ, ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ। ਚਰਨ ਗਾਹ, ਮੈਂ ਉਹਦੇ ਚਰਨ ਪਕੜਦਾ। ਬਕੋਂ ਸੁਭ ਰਸਨਾ, ਜ਼ਬਾਨ ਨਾਲ ਸੁਭ ਬੋਲਣਾ, ਬਕੋਂ ਦੇ ਅਰਥ ਬੋਲਣਾ। ਜ਼ਬਾਨ ਵਕਤਾ ਬਣੇ, ਮਨ ਵਕਤਾ ਨਾ ਬਣੇ, ਮਨ ਸਰੋਤਾ ਬਣੇ। ਬਸ ਇੰਨੀ ਗੱਲ ਹੈ। ਜ਼ਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਂਦੇ ਆ, ਬਹੁਤ ਆਸਾਨੀ ਨਾਲ। ਇਹ ਭੋਜਨ ਬੜੀ ਆਸਾਨੀ ਨਾਲ ਕਮਾ ਲੈਂਦੇ ਆ, ਬਣਾ ਲੈਂਦੇ ਆ। ਵਾਹਿਗੁਰੂ ਵਾਹਿਗੁਰੂ, ਵਕਤਾ ਬਣ ਗਏ। ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ, ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ, ਤੇ ਚੁੱਪ ਨਹੀਂ ਕਰਦਾ। ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ, ਕਿਧਰੇ ਦੋ ਚਾਰ ਮਹੀਨਿਆਂ ਚ ਉਸਨੇ ਪਾਠ ਕੀਤੇ ਹੋਣੇ ਨੇ ਪੰਜ ਹਜ਼ਾਰ ਸੁਖਮਨੀ ਸਾਹਿਬ ਦੇ। ਅਰਦਾਸ ਕਰਾਈ, ਭੋਗ ਪਵਾਇਆ, ਅਰਦਾਸ ਕਰ। ਮੇਰੇ ਕੋਲ ਕਿਸੇ ਨੇ ਪੁੱਛਿਆ, ਬੜਾ ਮਹਾਨ ਮਨੁੱਖ ਹੈ, ਪੰਜ ਹਜ਼ਾਰ ਪਾਠ ਸੁਖਮਨੀ ਸਾਹਿਬ ਦੇ ਕਰ ਚੁੱਕਿਆ। ਮੈਂ ਕਿਹਾ ਚਿਹਰੇ ਦੇ ਉੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ, ਇੱਕ ਪੰਕਤੀ ਦੀ ਵੀ ਕੋਈ ਨਹੀਂ। ਕੀ ਹੋਇਆ ਪੰਜ ਹਜ਼ਾਰ ਕੀਤੇ? ਇਹ ਰੋਟੀ ਬਣਾਉਂਦਾ ਤੇ ਰਿਹਾ, ਰੋਟੀਆਂ ਦੇ ਢੇਰ ਲਾਏ ਨੇ ਇਸਨੇ, ਖਾਧੀ ਕੋਈ ਨਹੀਂ ਇਸਨੇ, ਨਹੀਂ ਖਾਧੀ। ਮੈਂ ਫਿਰ ਅਰਜ਼ ਕਰਾਂ, ਬਾਹਰ ਦੀ ਦੁਨੀਆ ਵਿੱਚ ਰੋਟੀ ਕਮਾਣਾ ਔਖਾ ਹੈ, ਰੋਟੀ ਪਕਾਣਾ ਔਖਾ ਹੈ, ਖਾਣਾ ਸੌਖਾ ਹੈ। ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖਾ ਹੈ। ਜੇ ਕੋ ਖਾਵੇ, ਇਸ ਵਾਸਤੇ ਸਤਿਗੁਰ ਕਹਿੰਦੇ ਕੋਈ ਖਾਵੇ, ਕੋਈ ਛਕੇ, ਸਿਰਫ ਛਕੇ ਹੀ ਨਾ, ਹਜ਼ਮ ਵੀ ਕਰੇ, ਕਿਉਂਕਿ ਹੈਵੀ ਗਿਜ਼ਾ ਹੈ। ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ, ਮਨ ਦੀ ਦੁਨੀਆ ਬਦਲ ਜਾਏਗੀ।
ਘਬਰਾਹਟ ਵੀ ਹੋਵੇਗੀ, ਕੁਛ ਭੈ ਵੀ ਜਾਗੇਗਾ, ਇਹ ਕੀ ਹੋ ਗਿਆ, ਐਨਾ ਪ੍ਰਕਾਸ਼। ਇੱਕੋ ਹੀ ਦਫਾ ਸ਼ਬਦ ਚੋਟ ਕਰੇ, ਇੱਕੋ ਹੀ ਦਫਾ ਸੁਣੇ ਮਨ, ਇੱਕ ਦਫਾ। ਜੇ ਇੱਕ ਗੁਰ ਕੀ ਸਿੱਖ ਸੁਣੇ, ਇੱਕ ਦਫਾ। ਇਹਦਾ ਮਤਲਬ ਮੈਂ ਸੌ ਦਫਾ ਵਾਹਿਗੁਰੂ ਵਾਹਿਗੁਰੂ ਆਖਿਆ, ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ, ਕਿਉਂਕਿ ਇੱਕ ਦਫਾ ਸੁਣਾ ਹੈ। ਹਜ਼ਾਰ ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ, ਕਿਧਰੇ ਮਨ ਇੱਕ ਦਫਾ ਸੁਣ ਲਵੇ। ਜੇ ਇੱਕ ਗੁਰ ਕੀ ਸਿੱਖ ਸੁਣੇ। ਪੰਜ ਹਜ਼ਾਰ ਸੁਖਮਨੀ ਸਾਹਿਬ ਦੇ ਪਾਠ ਕਰ ਲੈਂਦੇ ਆ, ਮਨ ਤੇ ਨਹੀਂ ਸੁਣਦਾ, ਨਹੀਂ ਸੁਣਦਾ। ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ। ਔਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਸਤਸੰਗ ਕਰਨਾ, ਇਹ ਕਥਾ ਕੀਰਤਨ ਸੁਣਨਾ ਤੇ ਕਰਨਾ, ਇਹ ਸਭ ਜਪ ਦੀ ਤਿਆਰੀ ਹੈ। ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ 'ਚ ਹੀ ਆਪਣਾ ਸਮਾਂ ਗਵਾ ਬੈਠਦੇ ਨੇ। ਭਾਈ ਗੁਰਦਾਸ ਉਹਨਾਂ ਬਾਰੇ ਕਹਿੰਦੇ ਨੇ, ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ, ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ। ਹਾਂ, ਇੱਕ ਦਫਾ ਦੇ ਸੁਣ ਸਾਰੀ ਦੁਨੀਆ ਬਦਲ ਜਾਂਦੀ। ਲੱਖਾਂ ਦਫਾ ਬੋਲਣ ਨਾਲ ਮਨ ਦੀ ਦੁਨੀਆ ਨਹੀਂ।